YouTube channel ਅਸੀਂ ਨੇ ਬਣਾ ਲਿਆ ਅਤੇ ਪਰ ਕੁਝ ਗਲਤੀਆਂ ਦੇ ਕਾਰਨ ਜਿਹੜਾ ਆਪਣਾ YouTube channel ਹੈਗਾ ਉਹ ਖਰਾਬ ਹੋ ਗਿਆ, ਜਿਵੇਂ ਕਿ ਉਹਦੇ ਉੱਤੇ ਵਿਊ ਨਹੀਂ ਆਉਂਦੇ, ਜਾਂ ਫਿਰ ਉਹ ਆਪਣਾ ਚੈਨਲ ਹੈਗਾ ਆਪਾਂ ਨੇ ਬਣਾਉਣਾ ਸੀਗਾ ਮਤਲਬ ਕਿ ਵੀ ਗੇਮਿੰਗ ਦੇ ਰਿਲੇਟਡ, ਅਤੇ ਉਹ ਜਿਹੜਾ ਆਪਣਾ ਚੈਨਲ ਹੈਗਾ ਉਹ ਬਣ ਗਿਆ ਬਲੋਗਿੰਗ ਦੇ ਰਿਲੇਟਡ, ਉਹ 'ਤੇ ਵੀਡੀਓ ਪਾਉਂਦੇ ਹਾਂ ਅਤੇ ਆਪਾਂ ਉਹਦੇ ਉੱਤੇ ਮਿਕਸ ਕੰਟੈਂਟ ਹੈਗਾ ਜਿਹੜਾ ਉਹ ਵੀ ਪਾਈ ਜਾਂਦੇ ਹੈਗੇ, ਅਤੇ ਜਿਹੜਾ ਆਪਣਾ ਚੈਨਲ ਹੈਗਾ ਇੱਕ ਵੀ ਖਰਾਬ ਹੋ ਗਿਆ ਜਾਂ ਫਿਰ ਕਹਿ ਲਓ ਵੀ ਡੈੱਡ ਹੋ ਗਿਆ, ਬਿਲਕੁਲ ਵੀ ਉਹਦੇ ਉੱਤੇ ਵਿਊ ਨਹੀਂ ਆਉਂਦੇ। ਤਾਂ ਉਸ ਲਈ ਆਪਾਂ ਕੀ ਕਰ ਸਕਦੇ ਹੈਗੇ, ਆਪਾਂ ਉਹ ਚੈਨਲ ਨੂੰ delete ਕਰਨਾ ਚਾਹੁੰਦੇ ਹੈਗੇ, delete ਕਰਕੇ ਉਹ ਆਪਾਂ ਨਵਾਂ ਚੈਨਲ ਬਣਾਉਣਾ ਚਾਹੁੰਦੇ ਹਾਂ। ਅਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਤੁਸੀਂ ਜਿਹੜਾ ਪੁਰਾਣਾ YouTube channel ਹੈਗਾ ਉਹਨੂੰ ਕਿਵੇਂ delete ਕਰ ਸਕਦੇ ਹੋਗੇ ਅਤੇ ਉਹਦੀ ਥਾਂ 'ਤੇ ਇੱਕ ਨਵੀਂ ਜੀਮੇਲ ID ਨਾਲ ਇੱਕ ਹੋਰ ਨਵਾਂ YouTube channel ਕਿਵੇਂ ਬਣਾ ਸਕਦੇ ਹੋਗੇ। ਆਓ ਹੁਣ ਆਪਾਂ ਚੱਲਦੇ ਆਂਗੇ ਮੋਬਾਇਲ ਸਕਰੀਨ ਦੇ ਉੱਪਰ ਅਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਜਿਹੜਾ ਪੁਰਾਣਾ YouTube channel ਹੈਗਾ ਉਹਨੂੰ ਪਰਮਾਨੈਂਟ ਤੁਸੀਂ ਕਿਵੇਂ delete ਕਰ ਸਕਦੇ ਹੋਗੇ। ਆਪਾਂ ਨੇ ਉਹ ਸਿਲੈਕਟ ਕਰ ਲੈਣਾ ਗਾ ਜਿਹੜੇ ਨੂੰ ਆਪਾਂ ਨੇ delete ਕਰਨਾ ਗਾ। ਮੈਂ ਜਿਹੜਾ YouTube channel ਹੈਗਾ ਉਹਨੂੰ ਆਪਾਂ ਮੰਨ ਕੇ ਜਿਹੜਾ YouTube channel ਹੈ delete ਕਰਨ ਵਾਸਤੇ ਆਪਾਂ ਨੂੰ Google setting 'ਚ ਜਾਣਾ ਪੈਂਦਾ ਹੈਗਾ। ਉਰੇ ਡਾਟਾ ਐਂਡ ਪ੍ਰਾਈਵੇਸੀ ਤੋਂ ਕਰ ਲੈਣਾ, ਇਹ ਤੋਂ ਬਾਅਦ ਥੱਲੇ ਆਉਣਾ ਹੈਗਾ। ਥੱਲੇ ਆਉਣ ਤੋਂ ਬਾਅਦ ਤੁਸੀਂ ਨੇ ਸਕਰੋਲ ਕਰੀ ਜਾਣਾ ਹੈਗਾ, ਜੋ ਉਰੇ ਲਿਖਿਆ ਹੋਇਆ delete your Google account setting, ਇਹ 'ਤੇ ਓਕੇ ਕਰ ਦੇਣਾ ਗਾ। ਆਪਣਾ ਨੈੱਟ ਸਲੋ ਹੈਗਾ ਥੋੜ੍ਹਾ ਜਿਹਾ। ਉਰੇ ਆਪਾਂ ਨੂੰ ਪਿੰਨ ਮੰਗ ਰਿਹਾ ਹੈਗਾ, ਜਿਹੜਾ ਵੀ ਮਤਲਬ ਕਿ ਆਪਾਂ ਪਿੰਨ ਹੈਗਾ ਉਹ ਭਰ ਦੇਣਾ ਗਾ। ਉਰੇ ਪਿੰਨ ਭਰ ਕੇ ਅੱਗੇ ਹੋ ਜਾਣਾ ਗਾ। ਅੱਗੇ ਹੋਣ ਤੋਂ ਬਾਅਦ ਆਹ ਤੀ ਆਪਣਾ YouTube, ਉਰੇ 'ਤੇ ਓਕੇ ਕਰ ਦੇਣਾ ਕਾਲਮਾਂ 'ਤੇ, ਉਰੇ delete ਹੋ ਜੂਗਾ ਆਪਣਾ ਜਿਹੜਾ ਅਕਾਊਂਟ ਹੈਗਾ। Google account ਹੈ ਜਿਹੜਾ, ਮਤਲਬ ਜੀਮੇਲ ID ਹੈਗੀ, ਉਹ ਪਰਮਾਨੈਂਟ ਹੀ delete ਹੋ ਗਈ ਆਪਣੀ। ਉਰੇ ਲਿਖਿਆ ਹੈਗਾ ਰਿਕਵਰ your account, ਪਰ ਆਪਾਂ ਨੇ ਰਿਕਵਰ ਨਹੀਂ ਕਰਨਾ, ਤਾਂ ਇਹਨੂੰ ਕੱਟ ਦਿਓ ਬਸ। ਇਸ ਤਰ੍ਹਾਂ ਤੁਸੀਂ ਜਿਹੜਾ ਕਿ ਆਪਦਾ YouTube channel ਹੈਗਾ ਉਹਨੂੰ delete ਕਰ ਸਕਦੇ ਹੋਗੇ ਬਹੁਤ ਹੀ ਆਸਾਨੀ ਦੇ ਨਾਲ।